ਜਿਹੜੀ ਸਿੱਖ ਸੰਗਤ ਪਾਕਿਸਤਾਨ Kartarpur Sahib ਜਾਣਾ ਚਾਹੁੰਦੀ ਹੈ, ਉਹਨਾਂ ਦੇ ਲਈ ਇੱਕ ਖਾਸ ਖਬਰ ਹੈ। ਦੱਸ ਦਈਏ ਕਿ ਪਾਕਿਸਤਾਨ ਦੀ ਸਰਕਾਰ ਨੇ Kartarpur Sahib ਦਰਸ਼ਨ ਕਰਨ ਆਉਣ ਵਾਲੇ ਭਾਰਤੀ ਸਿੱਖਾਂ ਦੇ ਲਈ ਖਾਸ ਹਦਾਇਤਾਂ ਜਾਰੀ ਕੀਤੀਆਂ ਨੇ। ਸਰਕਾਰ ਨੇ ਸ਼ਰਧਾਲੂਆਂ ਨੂੰ ਭਾਰਤੀ ਕਰੰਸੀ ਦੀ ਥਾਂ ਅਮਰੀਕਨ ਡਾਲਰ ਲਿਆਉਣ ਦੇ ਨਿਰਦੇਸ਼ ਜਾਰੀ ਕੀਤੇ ਨੇ। ਇਸ ਫੈਸਲੇ ਦੇ ਪਿੱਛੇ ਭਾਰਤੀ ਨਾਗਰਿਕਾਂ ਨਾਲ ਹੋ ਰਹੀ ਵੱਡੀ ਧੋਖਾਧੜੀ ਦੀ ਵੱਡੀ ਵਜ੍ਹਾ ਹੈ। ਪਾਕਿਸਤਾਨ ਸਰਕਾਰ ਸ਼੍ਰੀ Kartarpur Sahib ਦੇ ਦਰਸ਼ਨਾਂ ਦੇ ਲਈ ਵੀਹ ਡਾਲਰ ਦੇ ਕਰੀਬ ਫੀਸ ਲੈਂਦੀ ਹੈ। ਦਰਅਸਲ ਭਾਰਤੀਆਂ ਨੂੰ ਇੰਡੀਅਨ ਕਰੰਸੀ ਨੋਟ ਦੇ ਬਦਲੇ ਤੈਅ ਕੀਮਤ ਤੋਂ ਘੱਟ ਪਾਕਿਸਤਾਨੀ ਕਰੰਸੀ ਨੋਟ ਦਿੱਤੇ ਜਾ ਰਹੇ ਸੀ। ਪਾਕਿਸਤਾਨ ਦੇ ਪੰਜਾਬ ਸੂਬੇ ਦੇ ਮੰਤਰੀ ਰੇਸ਼ਮ ਸਿੰਘ ਅਰੋੜਾ ਨੇ ਦੱਸਿਆ ਹੈ ਕਿ ਭਾਰਤੀ ਸਿੱਖਾਂ ਨੂੰ ਉਹਨਾਂ ਦੇ ਰੁਪਈਏ ਦੇ ਬਦਲੇ ਤੈਅ ਕੀਮਤ ਤੋਂ ਘੱਟ ਕਰੰਸੀ ਨੋਟ ਮਿਲਣ ਦੀ ਸ਼ਿਕਾਇਤਾਂ ਸਾਹਮਣੇ ਆਈਆਂ ਸਨ। ਸ਼ਿਕਾਇਤ ਦੀ ਵਜ੍ਹਾ ਕਰਕੇ ਇਹ ਫੈਸਲਾ ਲਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਭਾਰਤੀ ਸਿੱਖਾਂ ਨੂੰ ਸੁਵਿਧਾਵਾਂ ਲਈ ਵੱਧ ਕੀਮਤ ਚੁਕਾਉਣ ਦੀ ਜ਼ਰੂਰਤ ਨਹੀਂ ਹੈ। ਇਸੇ ਸਾਲ ਚੌਦਾਂ ਨਵੰਬਰ ਨੂੰ ਸਿੱਖ ਸ਼ਰਧਾਲੂਆਂ ਦਾ ਪਹਿਲਾ ਜਥਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸ਼੍ਰੀ Kartarpur Sahib ਜਾਵੇਗਾ। ਪਿਛਲੇ ਸਾਲ ਤਕਰੀਬਨ ਤਿੰਨ ਹਜ਼ਾਰ ਸਿੱਖ ਸ਼ਰਧਾਲੂ ਸ਼੍ਰੀ Kartarpur Sahib ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਸਨ।
ਸੰਗਤ ਜੀ, ਪਾਕਿਸਤਾਨ ਤੋਂ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਰਮੇਸ਼ ਸਿੰਘ ਅਰੋੜਾ ਤੁਹਾਡੇ ਨਾਲ ਮੁਖਾਤਬ ਹਾਂ। ਸੰਗਤ ਜੀ, ਆਪਾਂ ਸਾਰੇ ਬੜੇ ਹੀ ਸ਼ਰਧਾ ਅਤੇ ਭਾਵਨਾ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪਚਵੰਜਵਾਂ ਟ੍ਰਿਪਲ ਫਾਈਵ ਜਾਂ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਦਿਹਾੜਾ ਆਉਣੇ ਜਾ ਰਿਹਾ ਨਵੰਬਰ 'ਚ, ਉਸ ਦਾ ਬੜੀ ਉਤਾਵਲੀ ਨਾਲ ਆਪਾਂ ਇੰਤਜ਼ਾਰ ਕਰ ਰਹੇ ਹਾਂ ਕਿ ਸਾਰੀਆਂ ਸੰਗਤਾਂ ਦੁਨੀਆ ਭਰ ਦੀਆਂ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਸ੍ਰੀ ਨਨਕਾਣਾ ਸਾਹਿਬ ਵਿਖੇ ਇਕੱਤਰ ਹੋਣ। ਆਪਾਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਗੁਰੂ ਪਾਤਸ਼ਾਹ ਦਾ ਅਸੀਂ ਜਿਹੜਾ ਪ੍ਰਕਾਸ਼ ਦਿਹਾੜਾ ਮਨਾਈਏ। ਸੋ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਦਫਾ ਬੜੇ ਆਲੀਸ਼ਾਨ ਇੰਤਜ਼ਾਮਾਤ ਕੀਤੇ ਜਾ ਰਹੇ ਹਨ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ committee, Evacuee Trust Property Board, Government of Punjab, Government of Pakistan, Pakistan ਦਾ ਮੁਸਲਿਮ ਭਾਈਚਾਰਾ ਔਰ ਪਾਕਿਸਤਾਨ ਦੀਆਂ ਸਿੱਖ ਸੰਗਤਾਂ ਸਾਰੀਆਂ ਹੀ ਬੜੀਆਂ ਉਤਸ਼ਾਹ ਨਾਲ ਆਪਣੀਆਂ ਆਉਣੇ ਵਾਲੀ ਸੰਗਤਾਂ ਨੂੰ ਜੀ ਆਇਆਂ ਨੂੰ ਕਹਿਣਗੀਆਂ। ਔਰ ਅਸੀਂ ਚਾਹੁੰਦੇ ਹਾਂ ਕਿ ਜਿਸ ਟਾਈਮ ਇਸ ਦਫਾ ਜਿਹੜੀ ਸੰਗਤਾਂ ਭਾਰਤ ਤੋਂ ਤੇ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਆ ਰਹੀਆਂ, ਵੱਧ ਚੜ੍ਹ ਕੇ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਤੇ ਆਉਣ। ਔਰ ਖਾਸ ਕਰ ਹਰ ਦਫਾ ਦੀ ਤਰ੍ਹਾਂ ਇਸ ਦਫਾ ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂਗਾ, ਆਪਾਂ ਤੁਹਾਡੇ ਵਾਸਤੇ ਟਰਾਂਸਪੋਰਟ ਦਾ, ਲੰਗਰ ਦਾ, ਤੁਹਾਡੀ ਅਕੋਮੋਡੇਸ਼ਨ ਦਾ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀਆਂ ਜਿਹੜੀਆਂ ਉਮੀਦਾਂ ਤੇ ਪੂਰਾ ਉਤਰੀਏ ਔਰ ਵੱਧ ਤੋਂ ਵੱਧ ਤੁਹਾਡੇ ਵਾਸਤੇ ਬਿਹਤਰੀਨ ਇੰਤਜ਼ਾਮ ਕਰੀਏ। ਲੇਕਿਨ ਮੈਂ ਇੱਕ ਬੇਨਤੀ ਵੀ ਕਰਾਂਗਾ ਕਿ ਜਿਹੜੀਆਂ ਪਾਕਿਸਤਾਨ ਸੰਗਤਾਂ ਆਉਂਦੀਆਂ ਨੇ ਭਾਰਤ ਤੋਂ, ਅਕਸਰ ਜਦੋਂ ਪਾਕਿਸਤਾਨ ਆਉਂਦੀਆਂ ਨੇ ਸੰਗਤਾਂ ਭਾਰਤ ਦੀਆਂ, ਤਾਂ ਉਹਨਾਂ ਦਾ ਜਿਹੜਾ ਐਕਸਚੇਂਜ ਰੇਟ ਉਸ ਦਾ ਇੱਕ ਪ੍ਰੋਬਲਮ ਹੁੰਦਾ ਹੈ। ਬਹੁਤ ਸਾਰੀਆਂ ਸੰਗਤਾਂ ਕੰਪਲੇਂਟ ਕਰਦੀਆਂ ਨੇ ਕਿ ਰੇਟ ਘੱਟ ਮਿਲ ਰਿਹਾ, ਕਿਉਂਕਿ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਕੋਈ ਫਾਰਮਲ ਰਿਲੇਸ਼ਨਸ਼ਿਪ ਨਹੀਂ ਹੈ ਔਰ ਇੰਡੀਆ ਦਾ ਜਦੋਂ ਪੈਸਾ ਆਉਂਦਾ, ਬਹੁਤ ਜ਼ਿਆਦਾ ਪੈਸਾ ਪਾਕਿਸਤਾਨ ਜਾਂਦਾ ਹੈ, ਤੇ ਉਹਦਾ ਫਿਰ ਜਿਹੜੇ ਸਾਡੇ ਪ੍ਰਾਈਵੇਟ ਮਨੀ ਐਕਸਚੇਂਜ ਵਾਲੇ ਨੂੰ ਰੇਟ ਕੱਟ ਦਿੰਦੇ ਨੇ। ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ, ਹੁਣ ਤੁਸੀਂ ਪਾਕਿਸਤਾਨ ਦੀ ਧਰਤੀ ਤੇ ਆ ਰਹੇ ਹੋ ਤੇ ਜਿਹੜੀ ਇੰਟਰਨੈਸ਼ਨਲ ਕਰੰਸੀ ਹਰ ਜਗ੍ਹਾ ਤੇ ਵੈਲਿਡ ਹੈ ਔਰ ਐਕਸੈਪਟ ਹੈ, ਤੁਸੀਂ ਡਾਲਰ ਲੈ ਕੇ ਆਓ ਤਾਂ ਕਿ ਤੁਹਾਨੂੰ ਨੁਕਸਾਨ ਨਾ ਹੋਵੇ। ਜਿਹੜਾ ਡਾਲਰ ਦਾ ਰੇਟ ਦੁਨੀਆ ਭਰ ਇੱਕ ਰੇਟ ਹੋਏਗਾ, ਸੋ ਤੁਹਾਨੂੰ ਤਾਂ ਕਿ ਜਦੋਂ ਤੁਸੀਂ ਆਓ, ਤੁਸੀਂ ਸ਼ਾਪਿੰਗ ਕਰਨ ਜਾਂਦੇ ਹੋ, ਤੁਸੀਂ ਬੱਸ ਦਾ ਕਿਰਾਇਆ ਦਿੰਦੇ ਹੋ, ਤੁਸੀਂ ਮੱਥਾ ਟੇਕਦੇ ਹੋ ਜਾਂ ਕਿਸੇ ਨਾਲ ਕੋਈ ਹੋਰ ਤੁਸੀਂ ਕਰਦੇ ਹੋ, ਤੇ ਤੁਹਾਨੂੰ ਪਰੇਸ਼ਾਨੀ ਨਾ ਹੋਵੇ। ਸੋ ਇੱਕ ਤਾਂ ਮੈਂ ਤੁਹਾਡੇ ਇੰਡੀਆ ਦੀ ਆਉਣ ਵਾਲੀ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇਸ ਦਫਾ ਜੋ ਪਾਕਿਸਤਾਨ ਆਓ ਤੇ ਆਉਣ ਲੱਗੇ ਆਪਣਾ ਇੰਟਰਨੈਸ਼ਨਲ ਕਰੰਸੀ ਡਾਲਰ ਜਾਂ ਪਾਉਂਡ ਜਿਹੜਾ ਵੀ ਉਹ ਲੈ ਕੇ ਆਓ, ਪ੍ਰੈਫਰੇਬਲੀ ਡਾਲਰ, ਤਾਂ ਕਿ ਤੁਹਾਨੂੰ ਦਿੱਕਤ ਘੱਟ ਹੋਵੇ। ਦੂਸਰਾ, ਜਿਹੜੀਆਂ ਸਾਡੀਆਂ ਦੁਨੀਆ ਭਰ ਦੇ ਵੱਖ-ਵੱਖ ਕੋਨਿਆਂ 'ਚ ਸੰਗਤਾਂ ਨੇ, America, Canada, U K, Europe, Africa, Far East, ਸਾਡੇ ਕੋਲ ਕੁਝ ਕੰਪਲੇਂਟਸ ਆਈਆਂ ਨੇ ਕਿ ਜਿਹੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੈਟਰ ਜਾਂਦਾ ਹੈ, ਇਨਵੀਟੇਸ਼ਨ ਲੈਟਰ ਵੀਜ਼ੇ ਵਾਸਤੇ, ਕਿਉਂਕਿ ਉਸ ਲੈਟਰ ਦੇ ਉੱਪਰ ਵੀ ਆਪਾਂ ਲਿਖਿਆ ਹੈ ਕਿ it's free of cost ਔਰ ਇਸ ਤੇ ਕਿਸੇ ਨੂੰ ਤੁਸੀਂ ਕੋਈ ਪੈਸਾ ਨਾ ਦਿਓ। ਕੁਝ ਕੰਪਲੇਂਟਸ ਪਹੁੰਚੀਆਂ ਨੇ ਕਿ ਸੰਗਤਾਂ ਕੋਲੋਂ ਕੁਝ ਲੋਕ ਜਿਹੜੇ ਨੇ ਉਹ ਪੈਸੇ ਦਾ ਤਜ਼ਕਰਾ ਕਰ ਰਹੇ ਨੇ, ਤਕਾਜ਼ਾ ਕਰ ਰਹੇ ਨੇ। ਸੋ ਮੈਂ ਤੁਹਾਨੂੰ ਬੇਨਤੀ ਕਰਾਂਗਾ ਸੰਗਤ ਜੀ, ਕਿਸੇ ਨੂੰ ਪੈਸਾ ਨਾ ਦਿਓ, ਕਿਉਂਕਿ ਤੁਸੀਂ ਬੜੀ ਸ਼ਰਧਾ ਭਾਵਨਾ ਨਾਲ ਗੁਰਧਾਮਾਂ ਦੀ ਯਾਤਰਾ ਵਾਸਤੇ ਆ ਰਹੇ ਹੋ। ਸੋ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਪੈਸਾ ਚਾਰਜ ਨਹੀਂ ਕਰਦੀ, ਕੋਈ ਫੀਸ ਚਾਰਜ ਨਹੀਂ ਕਰਦੀ, it's free of cost. ਔਰ ਅਗਰ ਫਿਰ ਵੀ ਕੋਈ ਤੁਹਾਨੂੰ ਤੰਗ ਕਰ ਰਿਹਾ ਹੈ ਤੇ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਐਡੀਸ਼ਨਲ ਸੈਕਟਰੀ ਸ਼ਰਾਈਨਸ ਜਨਾਬ ਸੈਫੁੱਲਾ ਖੋਖਰ ਸਾਹਿਬ, ਮੈਂ ਦੋਵਾਂ ਦੀ ਈਮੇਲ ਦੱਸ ਦਿੰਦਾ। ਦਾਸ ਦਾ ਜਿਹੜਾ ਈਮੇਲ ਐਡਰੈਸ ਹੈ ਉਹ pardhan at the rate of P S G P C dot P K, P A R D H A N at the rate P for Pakistan, S for Sikh, G for Gurdwara, P for Prabandhak, C for Committee, dot P for Pakistan, K for King. ਔਰ ਇਸੇ ਤਰੀਕੇ ਨਾਲ ਜਿਹੜੇ ਸਾਡੇ ਐਡੀਸ਼ਨਲ ਸੈਕਟਰੀ ਸਾਹਿਬ ਨੇ ਇਵੈਕੂਈ ਟਰਸਟ ਪ੍ਰਾਪਰਟੀ ਬੋਰਡ ਦੇ, ਜਿਹੜੇ ਕਿ ਸਾਰੇ ਸ਼ਰਾਈਨਸ ਦੇ ਮਾਮਲਾ ਦੇਖਦੇ ਨੇ, ਉਹਨਾਂ ਨੂੰ ਤੁਸੀਂ ਸੈਫੁੱਲਾ ਖੋਖਰ ਸਾਹਿਬ ਨੂੰ ਵੀ ਈਮੇਲ ਪਾ ਸਕਦੇ ਹੋ। ਉਹਦਾ ਹੈ E T P B shrines at the rate yahoo dot com, ਤਾਂ ਕਿ ਆਪਾਂ ਜਿਹੜੇ ਐਸੇ ਨੇ ਜਿਹੜੇ ਕਿ ਸੰਗਤਾਂ ਦੇ ਵਿੱਚ ਮਨ ਘੜਤ ਦੀ ਕਹਾਣੀਆਂ ਕਰ ਦੇਣ ਜਾਂ ਸੰਗਤਾਂ ਨੂੰ ਗੁਰਦੁਆਰਾ ਦੇ ਨਾਲ ਦੂਰ ਕਰ ਦੇਣ ਜਾਂ ਸੰਗਤਾਂ ਨੂੰ ਫੀਸਾਂ ਐਸਾ ਨਾ ਲੈ ਕੇ ਚਾਰਜ ਕਰ ਦੇਣ, ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਸਕੀਏ। ਸੋ ਇੱਕ ਵਾਰੀ ਫੇਰ ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰਧਾਮਾਂ ਦੇ ਦਰਸ਼ਨ ਕਰੋ। ਬੜੇ ਪਿਆਰ ਤੇ ਉਤਸ਼ਾਹ ਨਾਲ ਤੁਹਾਡਾ ਸਾਰਿਆਂ ਨੂੰ ਇੱਥੇ ਪਾਕਿਸਤਾਨ ਦੀ ਧਰਤੀ ਤੇ ਜੀ ਆਇਆਂ ਆਖਦੇ ਹਾਂ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਸ਼ਹਿਬਾਜ਼ ਸ਼ਰੀਫ ਸਾਹਿਬ ਦੀ ਤਰਫੋਂ ਵੀ ਔਰ ਸਾਡੀ ਮੁੱਖ ਮੰਤਰੀ ਪੰਜਾਬ ਦੀ ਮੁਹਤਰਮਾ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਵੀ ਤੁਹਾਨੂੰ ਪਾਕਿਸਤਾਨ ਦੀ ਇਸ ਪਵਿੱਤਰ ਧਰਤੀ ਤੇ ਜੀ ਆਇਆਂ ਨੂੰ ਕਹਿੰਦੇ ਨੇ ਕਿ ਆਓ, ਇਹ ਪਾਕਿਸਤਾਨ ਦੀ ਧਰਤੀ ਤੁਹਾਡੀ ਧਰਤੀ ਹੈ। ਪਾਕਿਸਤਾਨ 'ਚ ਸਿੱਖ ਵਿਰਸਾ ਬੜਾ ਮਹਿਫੂਜ਼ ਹੈ। ਪਾਕਿਸਤਾਨ ਦੇ ਵਿੱਚ ਸਿੱਖ ਭਾਈਚਾਰੇ ਨਾਲ ਮੁਸਲਮਾਨ ਭਾਈਚਾਰਾ ਬੜਾ ਪਿਆਰ ਕਰਦਾ ਹੈ ਔਰ ਅਸੀਂ ਇੱਕੋ ਪੈਗਾਮ ਦਿੰਦੇ ਹਾਂ ਕਿ ਪਾਕਿਸਤਾਨ ਦੀ ਧਰਤੀ ਬਾਬੇ ਨਾਨਕ ਦੀ ਧਰਤੀ ਹੈ, ਇਹ ਅਮਨ ਦੀ ਧਰਤੀ ਹੈ, ਇਹ ਮੁਹੱਬਤ ਦੀ ਧਰਤੀ ਹੈ ਔਰ ਅਸੀਂ ਪਿਆਰ ਦੀ ਗੱਲ ਕਰਦੇ ਹਾਂ।